ਨਾਮ ਵਾਲੋਂ ਜਿਹੜਾ ਵਹੀਕਲ ਸੀ ਉਹ ਉਹਦੇ ਨਾਲ ਇਹਨਾਂ ਦੀ ਜਿਹੜੀ ਟੱਕਰ ਹੋ ਜਾਂਦੀ ਹੈ ਉਹਦੇ ਵੱਲੋਂ ਇਹਦੇ ਹਿੱਟ ਕੀਤਾ ਜਾਂਦਾ ਫੋਕੀ ਦੇ ਉਪਰ ਇਹਨਾਂ ਦੇ ਨਿਕਲ ਰਹੇ ਸੀ ਉਹਨਾਂ ਨੇ ਇਹਨਾਂ ਨੂੰ ਇੱਕ ਝਟਕੇ ਹਸਪਤਾਲ ਦੇ ਵਿੱਚ ਸ਼੍ਰੀਮਨ ਹਸਪਤਾਲ ਜਿਲੰਧਰ ਐਡਮਿਟ ਕਰਾਇਆ ਅਸੀਂ ਵੱਖ-ਵੱਖ ਟੀਮ ਜਿਹੜੀਆਂ ਡਿਸਪੈਚ ਕੀਤੀਆਂ ਮਲਾਜਾ ਮੌਕੇ ਕੀਤਾ ਗਿਆ ਮੈਂ ਖੁਦ ਮੌਕੇ ਤੇ ਗਿਆ ਦਾ ਮਲਾਜ਼ਮ ਮੌਕੇ ਤੋਂ ਕੁਝ ਗੱਡੀ ਦੇ ਜਿਹੜੇ ਪਾਰਟ ਸੀ ਜਿਹੜੇ ਫ੍ਰੈਗਮੈਂਟਸ ਸੀ ਜਿਹੜੇ ਉੱਥੇ ਜਦੋਂ ਸਰਦਾਰ ਪੌਜਾ ਸਿੰਘ ਨਾਲ ਟੱਕਰ ਹੋਈ ਤਾਂ ਉਹ ਗੱਡੀ ਦੇ ਲੈਫਟ ਸਾਈਡ ਦੇ ਜਿਹੜੇ ਹੈੱਡਲਾਈਟ ਦੇ ਉੱਪਰ 프레임 ਲੱਗਿਆ ਹੁੰਦਾ ਜਿਹੜਾ ਹੈਗਾ ਤੇ ਕੁਝ ਪਾਰਟ ਹੋਰ ਜਿਹੜੇ ਸੀ ਉਹ ਮੌਕਾ ਦੇ ਉੱਪਰ ਅਸੀਂ ਫਿਜ਼ੀਕਲ ਜਿਹੜੀ ਐਵੀਡੈਂਸ ਰਿਕਵਰ ਕੀਤੀ ਸੋ ਸਾਰੀਆਂ ਥਿਰੀਜ਼ ਦੇ ਉੱਤੇ ਕੰਮ ਕਰਦੇ ਹੋਏ ਇਹ ਰੂਲ ਆਊਟ ਕਰਦੇ ਫਿਰ ਇੱਕ ਸੀਸੀਟੀਵੀ ਕੈਮਰਾ ਦੇ ਵਿੱਚੋਂ ਉਸ ਗੱਡੀ ਦਾ ਨੰਬਰ ਨਿਕਲਦਾ ਜਿਸ ਕੋਲੋਂ ਨੰਬਰ ਜਿਹੜਾ ਹੈਗਾ ਪੜਿਆ ਜਾ ਰੋਸ਼ੀ ਦਾ ਫਰਜ਼ ਬਣਦਾ ਸੀ ਜੇਕਰ ਐਕਸੀਡੈਂਟ ਹੋ ਵੀ ਗਿਆ ਤਾਂ ਉਹ ਤੇ ਰੋਕ ਕੇ ਗੱਡੀ ਨੂੰ ਤਾਂ ਜਿਹੜਾ ਇੰਜਰਡ ਹੈਗਾ ਉਹਨੂੰ ਪਹਿਲਾਂ ਹਸਪੀਟਲਾਈਜ਼ ਕਰਾਉਣਾ ਹੁੰਦਾ ਫਰਸਟ ਏਡ ਬੈਣੀ ਉਹਦੀ ਜਿਹੜਾ ਹੈਗਾ ਅਮਰਤਪਾਲ ਸਿੰਘ ਢਿੱਲੋਂ ਤਾਂ ਨਾਲ ਸੰਤੋਖ ਸਿੰਘ ਜਿਹੜਾ ਡੋਟੀ ਹੈ ਉਹ ਇਹਦੇ ਵਿੱਚ ਫਿਗਰ ਆਉਂਦਾ ਸਰਦਾਰ ਫੌਜਾ ਸਿੰਘ ਜਿਹੜੇ ਕਿ ਜਿਹਨਾਂ ਦੀ ਉਮਰ 114 ਸਾਲ ਸੀ ਜਿਹੜੇ ਅੰਤਰਰਾਸ਼ਟਰੀ ਪੱਤਰ ਦੇ ਉੱਪਰ ਇਸ ਉਮਰ ਦੇ ਵਿੱਚ ਵੱਡੀ ਉਮਰ ਦੇ ਵਿੱਚ ਜਿਹੜੇ ਬਰਾਕਸੀ ਜਿਹਨਾਂ ਦੇ ਬ੍ਰਿਟਿਸ਼ ਮਹਾਰਤਾਨਾ ਰਨਰ ਅਤੇ ਸਿੱਖ ਟਰਬਨ ਦਾ ਟਰਨੈਡੋ ਦੇ ਨਾਂ ਨਾਲ ਜਾਣਿਆ ਜਾਂਦਾ ਸਰਦਾਰ ਫੌਜਾ ਸਿੰਘ ਜਿਹੜੇ ਸੀ ਇਹਨਾਂ ਦਾ ਜਨਮ 1 ਅਪ੍ਰੈਲ 1911 ਨੂੰ ਵਿਆਸ ਪਿੰਡ ਜਿਹੜਾ ਹੈਗਾ ਥਾਣਾ ਆਦਮਪੁਰ ਦੇ ਵਿੱਚ ਪੈਂਦਾ 1911 ਦੇ ਵਿੱਚ ਇਹਨਾਂ ਦਾ ਜਨਮ ਜਿਹੜਾ ਹੈਗਾ ਇੱਥੇ ਹੋਇਆ ਸਰਦਾਰ ਫੌਜਾ ਸਿੰਘ ਦੇ 89 ਇਅਰ ਦੀ ਉਮਰ ਦੇ ਵਿੱਚ ਇਹਨਾਂ ਦੇ ਇੱਕ بیٹے ਦੀ ਅਨਫੋਰਚੂਨੇਟਲੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਦੌੜਾਂ ਦੇ ਵਿੱਚ ਭਾਗ ਲੈਣਾ ਸ਼ੁਰੂ ਕੀਤਾ। ਤਾਂ ਜਿਹਦੇ ਵਿੱਚ ਇਹਨਾਂ ਨੇ 2011 ਵਿੱਚ ਟੋਰਾਂਟੋ ਮੈਰਾਥਨ ਵਿੱਚ ਇੱਕ ਰਿਕਾਰਡ ਜਿਹੜਾ ਹੈਗਾ ਸਥਾਪਿਤ ਕੀਤਾ। ਕਿ ਵਿਸ਼ਵ ਦੇ ਪਹਿਲੇ 100 ਡਾੜਾਕਾਂ ਦੇ ਵਿੱਚ ਜਿਹੜੇ ਹੈਗਾ ਇਹਨਾਂ ਨੇ ਆਪਣਾ ਪੋਜੀਸ਼ਨ ਉਹਦੇ ਵਿੱਚ ਹਾਸਲ ਕੀਤੀ। ਜਿਹੜੇ ਸਰਦਾਰ ਮੋਹਜਾ ਸਿੰਘ ਸੀ ਇਹਨਾਂ ਨੇ ਭਾਰਤ ਦਾ ਪੰਜਾਬ ਦਾ ਤੇ ਸਮੁੱਚੇ ਪੰਜਾਬੀ ਪੰਜਾਬੀਆਂ ਦਾ ਪੰਜਾਬੀਅਤ ਦਾ ਨਾਮ ਜਿਹੜਾ ਹੈਗਾ ਵਿਸ਼ਵ ਦੇ ਵਿੱਚ ਰੌਸ਼ਨ ਕੀਤਾ। ਤੇ ਜਿਹੜੇ ਹੁਣ ਵੀ 114 ਸਾਲ ਦੀ ਉਮਰ ਦੇ ਵਿੱਚ ਵੀ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਡੇਲੀ ਰੁਟੀਨ ਹੈਗੀ ਸੀ ਉਹਦੇ ਵਿੱਚ ਵੀ ਇਹਨਾਂ ਦੀ ਜਿਹੜੀ ਰਨਿੰਗ ਸੀ, ਰੇਸ ਸੀ ਉਹ ਇੱਕ ਇਹਨਾਂ ਦਾ ਲਾਈਫ ਦਾ ਇੱਕ ਅਨਿਖੜਵਾਂ ਜਿਹੜਾ ਹੈਗਾ ਭਾਗ ਸੀ। ਤਾਂ ਮਿਤੀ 14/7 ਨੂੰ ਜਿਹੜੀ ਹੈਗੀ ਇੱਕ ਪ੍ਰੈਜੈਕ ਇਨਸੀਡੈਂਟ ਹੋਇਆ, ਰੋਡ ਐਕਸੀਡੈਂਟ ਹੋਇਆ। 14 ਤਰੀਕ ਨੂੰ ਸ਼ਾਮ ਨੂੰ 3:07 ਮਿੰਟ ਦੇ ਉਪਰ ਸਰਦਾਰ ਫੌਜਾ ਸਿੰਘ ਜਿਹੜੇ ਹੈਗੇ ਆਪਣੇ ਘਰ ਦੇ ਵਿੱਚੋਂ ਸੈਰ ਕਰਨ ਵਾਸਤੇ ਨਿਕਲਦੇ ਬਿਆਸਪਿੰਡ ਤੋਂ ਲੰਚ ਕਰਨ ਤੋਂ ਬਾਅਦ ਜਦੋਂ ਬਾਹਰ ਨਿਕਲੇ ਤਾਂ ਘਰ ਇਹਨਾਂ ਦਾ 100 ਮੀਟਰ ਜਿਹੜਾ ਹੈਗਾ 100 ਸਵਾ 100 ਮੀਟਰ ਮੇਨ ਨਾਲ ਜਿਹੜੀ ਖਾਨਕੋਟ ਜਲੰਧਰ ਹਾਈਵੇਅ ਉਥੋਂ ਇਹਨਾਂ ਦਾ ਹੈਗਾ ਨੇੜੇ ਆ ਉਹਦੇ ਵਿਆਸਪਿੰਡ ਦੇ ਜਿਹੜਾ ਕਿ ਆਊਟਸਕਰਟਸ ਦੇ ਉੱਤੇ ਇਹਨਾਂ ਦਾ ਪਿੰਡ ਘਰ ਹੈਗਾ ਜਦੋਂ ਇਹ ਸੜਕ ਦੇ ਉੱਪਰ ਮੇਨ ਰੋਡ ਤੇ 3 ਵਜੇ 8 ਮਿੰਟ ਤੇ ਕਰੀਬ ਇਹ ਪਹੁੰਚਦੇ ਹੈਗੇ ਆ ਸ਼ਾਮ ਨੂੰ ਤਾਂ ਉਥੇ ਇੱਕ ਕੋਈ ਨਾਮਵਾਲੂ ਜਿਹੜਾ ਵਹੀਕਲ ਸੀ ਉਹ ਉਹਦੇ ਨਾਲ ਇਹਨਾਂ ਦੀ ਜਿਹੜੀ ਟੱਕਰ ਹੋ ਜਾਂਦੀ ਹੈ ਉਹਦੇ ਵੱਲੋਂ ਇਹਦੇ ਹਿੱਟ ਕੀਤਾ ਜਾਂਦਾ ਹੈ ਜਿਹੜਾ ਇਹ ਅਨਲੌਡ ਵਹੀਕਲ ਸੀ ਉਹ ਉੱਥੇ ਮੌਕੇ ਤੇ ਉੱਤੇ ਉਹਦੇ ਵੱਲੋਂ ਰੋਕਿਆ ਨਹੀਂ ਗਿਆ ਸੀ ਐਡ ਇਹਨਾਂ ਦੇ ਜਿਹੜੇ ਕੁਝ ਵਿਅਕਤੀ ਜਿਹੜੇ ਘਰ ਦੇ ਨੇੜੇ ਕੀ ਸੀ ਇਹਨਾਂ ਦੇ ਜਾਂ ਮੌਕੇ ਦੇ ਉੱਪਰ ਇਹਨਾਂ ਦੇ ਨਿਕਲ ਰਹੇ ਸੀ ਉਹਨਾਂ ਨੇ ਇਹਨਾਂ ਨੂੰ ਝੱਟ ਕੇ ਹਸਪਤਾਲ ਦੇ ਵਿੱਚ ਸ਼੍ਰੀਮਨ ਹਸਪਤਾਲ ਜਿਲੰਧਰ ਐਡਮਿਟ ਕਰਾਇਆ ਉਥੇ ਫਿਰ ਜਿਹੜੀ ਹੈਗੀ ਆ ਸਾਡੇ ਕੋਲ ਇਨਫੋਰਮੇਸ਼ਨ ਸ਼ਾਮ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਆ ਤਾਂ ਅਸੀਂ ਵੱਖ-ਵੱਖ ਟੀਮਾਂ ਨੂੰ ਜਿਹੜੀਆਂ ਡਿਸਪੈਚ ਕੀਤੀਆਂ ਮੌਲਾਜਾ ਮੌਕਾ ਕੀਤਾ ਗਿਆ ਮੈਂ ਖੁਦ ਮੌਕੇ ਤੇ ਗਿਆ ਸਾਡੇ ਅਫੀਸਰ ਜਿਹੜੇ ਐਸਪੀ ਡਿਟੈਕਟਿਵ ਸਰਜੀਤ ਰਾਏ ਐਸਪੀ ਹੈੱਡਕ quarters ਪਰਮਿੰਦਰ ਹੀ ਡੀਐਸਪੀ ਕੁਲਵੰਤ ਸਿੰਘ ਡੀਐਸਪੀ ਯਾਦਵਪੁਰ ਸਾਡਵੀਜਨ ਡੀਐਸਪੀ ਡਿਟੈਕਟਿਵ ਇੰਦਰਜੀਤ ਸਿੰਘ ਸਾਡੇ ਇੰਸਪੈਕਟਰ ਸੀਆਈਏ ਖੁਸ਼ਕੁਲ ਵਾਲੀ ਇੰਸਪੈਕਟਰ ਹਰਦੇਪ੍ਰੀਤ ਐਸਐਚਓ ਆਦਮਪੁਰ ਇਹ ਸਾਰੇ ਅਸੀਂ ਉੱਥੇ ਮੌਕਾ ਤੇ ਮਲਾਜ਼ਮ ਮੌਕਾ ਕਰਕੇ ਇਹਨਾਂ ਦੀ ਸਾਰੀਆਂ ਦੀ ਟੀਮ ਨੂੰ ਅਲੱਗ-ਅਲੱਗ ਐਂਗਲ ਤੇ ਕੰਮ ਕਰਨ ਵਾਸਤੇ ਉਹਨੂੰ ਟ੍ਰੇਸ ਕਰਨ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ ਜਿਹੜੀ ਇਹ ਇਨਵੈਸਟੀਗੇਸ਼ਨ ਜਦੋਂ ਅਸੀਂ ਟੇਕ ਅਪ ਕੀਤੀ ਤਾਂ ਮਲਾਜ਼ਮ ਮੌਕਾ ਤੋਂ ਕੋਈ ਗੱਡੀ ਦੇ ਜਿਹੜੇ ਪਾਰਟ ਸੀ ਜਿਹੜੇ ਫ੍ਰੈਗਮੈਂਟ ਸੀ ਜਿਹੜੇ ਉੱਥੇ ਜਦੋਂ ਸਰਦਾਰ ਫੌਜਾ ਸਿੰਘ ਨਾਲ ਟੱਕਰ ਹੋਈ ਤਾਂ ਕੋ ਗੱਡੀ ਦੇ ਲੈਫਟ ਸਾਈਡ ਦੇ ਜਿਹੜੇ ਹੈੱਡਲਾਈਟ ਦੇ ਉੱਪਰ 프ਰੇਮ ਲੱਗਿਆ ਹੁੰਦਾ ਜਿਹੜਾ ਹੈਗਾ ਤੇ ਕੁਝ ਪਾਰਟ ਹੋਰ ਜਿਹੜੇ ਸੀ ਉਹ ਮੌਕਾ ਦੇ ਉੱਪਰ ਅਸੀਂ ਫਿਜ਼ੀਕਲ ਜਿਹੜੀ ਐਵੀਡੈਂਸ ਰਿਕਵਰ ਕੀਤੀ। ਉਹ ਸਾਡੇ ਸਾਰੇ ਕੇਸ ਦੇ ਵਿੱਚ ਜਿਹੜੀ ਹੈਗੀ ਹੈ ਜਿਹੜੇ ਉਹ ਵਾਲੇ ਪਾਰਟ ਹੈਗੇ ਸੀ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਲੀਡ ਦਿੱਤੀ ਜਿਸ ਤੋਂ ਜਿਹੜੀ ਹੈਗੀ ਹੈ ਗੱਡੀ ਅਸੀਂ ਟਰੇਸ ਕੀਤੀ। ਕਿਉਂਕਿ ਉਸ ਵਕਤ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਹੈਗੀਆਂ ਨੇ ਉਥੋਂ ਪਾਸ ਆਉਣ ਕਰ ਰਹੀਆਂ ਸੀ, ਕ੍ਰੋਸ ਕੀਤੀਆਂ। ਤਾਂ ਨੇਨ ਹਾਈਵੇ ਹੈ। ਉਹ ਤਕਰੀਬ 30-35 ਗੱਡੀਆਂ ਜਿਹੜੀਆਂ ਹੈਗੇ ਸੀ ਗੱਡੀਆਂ ਉਸ ਵਕਤੋਂ ਗੁਜ਼ਰੀਆਂ ਆਈ ਬਿਟਨੈਸ ਨੂੰ ਜਦੋਂ ਅਸੀਂ ਐਗਜ਼ਾਮਨ ਕੀਤਾ ਡਿਟੇਲ ਦੇ ਵਿੱਚ ਤਾਂ ਉਹਨੇ ਦੱਸਿਆ ਕਿ ਜਿਹੜੀ ਗੱਡੀ ਫੋਰਚੂਨਰ ਜਾਂ ਨੋਵਾ ਹੋ ਸਕਦੀ ਹੈ ਬਟ ਉਸ ਵਕਤ ਫਿਰ ਅਸੀਂ ਸਾਰੇ ਪਿੱਛੇ ਬੈਕਵਰਡ ਕੈਮਰਾਜ਼ ਅੱਗੇ ਜਿਹੜੇ ਉਹ ਅਸੀਂ ਸਿਟੀ ਸੀਸੀਵੀ ਫੁਟੇਜ ਉਹਨਾਂ ਦੀ ਚੈੱਕ ਕੀਤੀਆਂ ਦਾ ਜਿਨ੍ਹਾਂ ਦੇ ਵਿੱਚ ਇੱਕ ਗੱਡੀ ਅਸੀਂ ਡਿਟੈਕਟ ਕੀਤੀ ਕਿ ਇੱਕ ਫੋਰਚੂਨਰ ਗੱਡੀ ਹੈ ਉਹਦਾ ਜਿਹੜਾ ਫ੍ਰੈਗਮੈਂਟ ਜਿਹੜਾ ਪੀਸ ਉਹਦਾ ਲੈਫਟ ਸਾਈਡ ਤੋਂ ਉਤਰਿਆ ਹੋਇਆ ਐਂਡ ਉਹ ਸੇਮ ਪੀਸ ਹੈਗਾ ਸੀ ਜਿਹੜਾ ਅਸੀਂ ਉਸੇ ਮੌਕੇ ਦੀ ਫਿਜ਼ੀਕਲ ਜਦੋਂ ਐਵੀਡੈਂਸ ਅਸੀਂ ਕਲੈਕਟ ਕਰ ਰਹੇ ਸੀ ਤਾਂ ਉਥੋਂ ਰਿਕਵਰ ਕੀਤਾ ਉਹ ਵਾਲਾ ਸੇਮ ਪਾਰਟ ਤਾਂ ਉਹਨੂੰ ਅਸੀਂ ਮੈਚ ਕੀਤਾ ਵੱਖ-ਵੱਖ ਜਿਹੜੀਆਂ ਟੋਇਟਾ ਦੀਆਂ ਏਜੰਸੀਜ਼ ਦੀ ਉਹਨਾਂ ਤੋਂ ਜਾ ਕੇ ਅਸੀਂ ਟੈਲੀ ਕਰਾਇਆ ਤਾਂ ਉਥੋਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਗੱਡੀ ਹੈਗੀ ਆ 2009 10 11 ਇਸ ਮਾਡਲ ਦੇ ਵਿੱਚ ਹੋ ਸਕਦੀ ਹੈ। ਕਿਉਂਕਿ ਉਸ ਵਕਤ ਹੋਰ ਬਹੁਤ ਫੋਰਚੂਨਰ ਗੱਡੀਆਂ ਵੀ ਜਿਹੜੀਆਂ ਨੇ ਕੁਝ ਅੱ퍼 ਮਾਡਲ ਦੀਆਂ ਜਿਹੜੀਆਂ ਨੇ ਲੇਟੈਸਟ ਮਾਡਲ ਦੀਆਂ ਨਿਕਲੀਆਂ ਸੀ ਤਾਂ ਉਹ ਸਾਰੀਆਂ ਥੀਰੀਜ਼ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਰੂਲ ਆਊਟ ਕਰਦੇ ਆ ਫਿਰ ਇੱਕ ਸੀਸੀਟੀਵੀ ਕੈਮਰਾ ਦੇ ਵਿੱਚੋਂ ਉਸ ਗੱਡੀ ਦਾ ਇੱਕ ਨੰਬਰ ਨਿਕਲਦਾ ਰਜਿਸਟ੍ਰੇਸ਼ਨ ਨੰਬਰ ਜਿਹੜਾ ਹੈਗਾ ਪੜਿਆ ਗਿਆ ਗੱਡੀ ਜਿਹੜੀ ਹੈਗੀ ਉਸੇ ਕੰਮ ਕਰਦੇ ਹੋਏ ਅਸੀਂ ਜਦੋਂ ਦੇਖਿਆ ਕਿ ਪਿੱਛੇ ਉਹਦੇ ਜਿਹੜੇ ਉਹ ਗੱਡੀ ਸੈਕੰਡ ਓਨਰ ਕੋਈ ਉਹਦਾ ਹੋਰ ਹੈਗਾ ਸੀ ਫਸਟ ਓਨਰ ਤੋਂ ਅੱਗੇ ਗੱਡੀ ਚੁੱਕੀ ਹੋਈ ਸੀ ਤਾਂ ਉਸ ਨੂੰ ਟ੍ਰੇਸ ਜਿਹੜਾ ਹੈਗਾ ਸੀ ਕੱਲ ਕੀਤਾ ਇਦੇ ਵਿੱਚ ਜਿਹੜਾ ਹੈਗਾ ਮੁਕੱਦਮਾ ਦੀ ਜੇ ਗੱਲ ਕਰੀਏ ਤਾਂ ਅਸੀਂ 281 BNS ਅੰਡਰ 105 BNS ਕਲਪੇਬਲ ਹੋਮਿਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਦਾ ਜਿਹੜਾ ਹੈਗਾ ਐਫ ਆਈ ਆਰ ਦਰਜ ਥਾਣਾ ਆਧਮਪੁਰ ਦੇ ਵਿੱਚ ਕੀਤੀ ਸੀ ਕਿਉਂਕਿ ਜਿਹੜਾ ਇਹ ਵਿਅਕਤੀ ਜਿਹੜਾ ਦੋਸ਼ੀ ਹੈਗਾ ਸੀ ਜਦੋਂ ਹਿੱਟ ਐਂਡ ਰਨ ਦਾ ਕੇਸ ਹੈਗਾ ਤਾਂ ਦੋਸ਼ੀ ਦਾ ਫਰਜ਼ ਬਣਦਾ ਸੀ ਕਿ ਅਗਰ ਐਕਸੀਡੈਂਟ ਹੋ ਵੀ ਗਿਆ ਤਾਂ ਉਹ ਤੇ ਰੋਕ ਕੇ ਗੱਡੀ ਨੂੰ ਤਾਂ ਜਿਹੜਾ ਇੰਜਰਡ ਹੈਗਾ ਉਹਨੂੰ ਪਹਿਲਾਂ ਹਸਪੀਟਲਾਈਜ਼ ਕਰਾਉਣਾ ਦਾ ਫਰਸਟ ਏਡ ਦੇਣੀ ਉਹਦੀ ਜਿਹੜੀ ਹੈਗੀ ਪ੍ਰਾਇਮਰੀ ਡਿਊਟੀ ਹੈਗੀ ਜਿਹੜੀ ਕਿ ਉਸ ਵੱਲੋਂ ਨਹੀਂ ਕੀਤੀ ਤਾਂ ਇਸ ਦੇ ਵਿੱਚ ਸਾਡੀਆਂ ਟੀਮ ਜਿਹੜੀ ਵਧੀਆ ਕੰਮ ਕਰਦੇ ਹੋਏ ਜਿਹੜਾ ਹੈਗਾ ਰਾਤ ਸਾਨੂੰ 1.5 ਮਿਲੇ ਤਾਂ ਦੋਸ਼ੀ ਜਿਹੜਾ ਹੈਗਾ ਅਮਰਿਤਪਾਲ ਸਿੰਘ ਦੋਸ਼ੀ ਨਾਮ ਇਹਦੇ ਵਿੱਚ ਜਿਹੜਾ ਹੈਗਾ ਅਮਰਿਤਪਾਲ ਸਿੰਘ ਢਿੱਲੋਂ son of ਸੰਤੋਖ ਸਿੰਘ ਜਿਹੜਾ ਦੋਸ਼ੀ ਹੈ ਉਹ ਇਹਦੇ ਵਿੱਚ ਫਿਗਰ ਆਊਟ ਹੋਇਆ ਇਹ ਜਿਹੜਾ ਦੋਸ਼ੀ ਹੈਗਾ ਅਮਰਿਤਪਾਲ ਸਿੰਘ ਢਿੱਲੋਂ ਇਹ ਕੈਨੇਡਾ 베ਸਡ ਹੈਗਾ ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ੇ ਤੇ ਗਿਆ ਸੀ ਉੱਥੇ ਜਾ ਕੇ ਇਸ ਨੇ ਵਰਕ ਪਰਮਿਟ ਅਪਲਾਈ ਕੀਤਾ ਵਰਕ ਪਰਮਿਟ ਇਹਨੂੰ ਮਿਲ ਗਿਆ ਇਹ ਜਿਹੜਾ ਕਿ 2027 ਤੱਕ ਇਹਦੇ ਕੋਲ ਵਰਕ ਪਰਮਿਟ ਕੈਨੇਡਾ ਦਾ ਹੈਗਾ ਇਹ ਦੋਸ਼ੀ ਪਿਛਲੇ ਥੋੜੇ 23 24 ਜਿਹੜੀ ਹੈਗੀ ਹੈ ਜੂਨ ਦੇ ਵਿੱਚ ਇਥੇ ਇੰਡੀਆ ਦੇ ਵਿੱਚ ਆਉਂਦਾ ਥੋੜੇ ਦਿਨ ਪਹਿਲਾਂ ਹੀ ਇਥੇ ਤਿੰਨ ਕੱਪ ਦੇ ਪਹਿਲਾਂ ਹੀ ਇਥੇ ਜਿਹੜਾ ਹੈਗਾ ਇਥੇ ਆਇਆ ਸੀ ਤਾਂ ਜਿਸ ਦਿਨ ਐਕਸੀਡੈਂਟ ਹੁੰਦਾ ਉਸ ਦਿਨ ਇਹਦੀ ਪਹਿਲਾਂ ਕੋਈ ਇਹਨੇ ਗੱਡੀ ਦਾ ਟਾਇਰ ਜਿਹੜਾ ਖਰਾਬ ਹੋ ਗਿਆ ਸੀ ਉਹਨੂੰ ਇਹਨੇ ਚੇਂਜ ਕਰਾਇਆ ਫਿਰ ਕਾਲਾ ਬੱਕਰਾ ਕਸਬੇ ਤੋਂ ਜਿਹੜਾ ਕਿ ਉੱਥੋਂ ਹੀ ਨਿਕਲਿਆ ਤਾਂ ਇਹਦੇ ਵਿੱਚ ਕੇਸ ਨੂੰ ਪੇਸ਼ ਕਰਨ ਦੇ ਵਿੱਚ ਜਿਹੜੀ ਹੈਗੀ ਮਿਹਨਤ ਇਸ ਕਰਕੇ ਥੋੜ ਜੜੀ ਜਾਦੇ ਲੱਗ ਰਹੀ ਸੀ ਕਿਉਂਕਿ ਜਦੋਂ ਅਸੀਂ ਪਿੱਛੇ ਕੈਮਰੇ ਵੱਲ ਜਾਂਦੇ ਸੀ ਤਾਂ ਉਹ ਗੱਡੀ ਪਿੱਛੇ ਕੈਮਰੇ ਤੋਂ ਡਿਟੈਕਟ ਨਹੀਂ ਹੁੰਦੀ ਕਿਉਂਕਿ ਉਹਦਾ ਪਿੰਨ ਬਿਲਕੁਲ ਬਹੁਤ ਨੇੜੇ ਹੈਗਾ ਤਾਂ ਉਹ ਥੋੜੇ ਏਰੀਆ ਦੇ ਵਿੱਚ ਜਿਹੜਾ ਹੁੰਦਾ ਕਿ ਕੈਮਰਾ ਜਿਹੜਾ ਸੀਸੀਟੀਵੀ ਕੈਮਰਾ ਹਰ ਥਾਂ ਤੇ ਤੁਹਾਨੂੰ ਰੂਰਲ ਏਰੀਆ ਹੁਣ ਕਰਕੇ ਨਹੀਂ ਮਿਲਦਾ ਤਾਂ ਸਾਨੂੰ ਜਿਹੜੀ ਇੱਕ ਸੀਸੀਟੀਵੀ ਫੁਟੇਜ ਸੀ ਐਂਡ ਜਿਹੜੀ ਫਿਜ਼ੀਕਲ ਐਵੀਡੈਂਸ ਜਿਹੜੀ ਅਸੀਂ ਉਸ ਤੋਂ ਰਿਕਵਰ ਕੀਤੀ ਸੀ ਉਸ ਨੂੰ ਉਹ ਤੋਂ ਜਿਹੜਾ ਕੇਸ ਹੈ ਜਿਹੜਾ ਹੈਗਾ ਇਹ ਟ੍ਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਹੈ ਸਾਨੂੰ ਮਦਦ ਮਿਲੀ ਜਾਂਦੀ ਜਿਹੜੀ ਇਨਵੈਸਟੀਗੇਸ਼ਨ ਇਸ ਕੇਸ ਦੀ ਹੈ ਕਿਸੇ ਕਿਉਂਕਿ ਸਰਦਾਰ ਪੌਜਾ ਸਿੰਘ ਜਿਹੜੇ ਹੈਗੇ ਨੇ ਉਹਨਾਂ ਦਾ ਵਿਸ਼ਵਵ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਨਾਮ ਕਮਾਇਆ ਸੀ ਐਂਡ ਦੁਨੀਆ ਦਾ ਬੱਚਾ ਬੱਚਾ ਜਿਹੜਾ ਹੈਗਾ ਉਹਨਾਂ ਦੇ ਨਾਂ ਤੋਂ ਵਸਪ ਹੈ ਤੇ ਸਾਰੇ ਅਸੀਂ ਪੰਜਾਬੀ ਹੋਣ ਦੇ ਨਾਤੇ ਭਾਰਤੀ ਹੋਣ ਦੇ ਨਾਤੇ ਅਸੀਂ ਉਹਨਾਂ ਦੀ ਸਿੱਖਿਆ ਦੇ ਉੱਤੇ ਮਾਣ ਮਹਿਸੂਸ ਕਰਦੇ ਆਂ ਤਾਂ ਅਸੀਂ ਇਸ ਕੇਸ ਨੂੰ ਜਿਹੜਾ ਹੈਗਾ ਇਹ ਇੱਕ ਚੈਲੰਜ ਦੇ ਤੌਰ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਨੂੰ ਲਿਆ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਘੱਟ ਸਮੇਂ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਫੇਸ ਕੀਤਾ ਜਾਵੇ ਤਾਂ ਉਹ ਜਿਹੜਾ ਹੈਗਾ ਵਿਥਿਨ 30 ਆਵਰਸ ਦੇ ਵਿੱਚ ਜਿਹੜੀਆਂ ਸਾ ਅਸੀਂ ਇਸ ਕੇਸ ਨੂੰ ਜਿਹੜਾ ਫੇਸ ਕੀਤਾ ਅਕਿਊਜ਼ ਨੂੰ ਅਰੈਸਟ ਕਰ ਲਿਆ ਐਂਡ ਜਿਹੜੀ ਗੱਡੀ ਹੈਗੀ ਐ ਫੋਰਚੂਨਰ ਇਹ ਗੱਡੀ ਵੀ ਅਸੀਂ ਜਿਹੜੀ ਹੈਗੀ ਕਬਜ਼ੇ ਦੇ ਵਿੱਚ ਜਿਹੜੀ ਹੈਗੀ ਐ ਦਾ ਪੀਵੀ 20 ਸੀ 7100 7400 ਇਹਦਾ ਨੰਬਰ ਹੈਗਾ ਜੇ ਜਿਹੜੀ ਫੋਰਚੂਨਰ ਗੱਡੀ ਹੈਗੀ ਸੀ ਇਹਨੂੰ ਅਸੀਂ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤਾਂ ਇਸ ਤਰੀਕੇ ਨਾਲ ਜਿਹੜੀ ਹੈਗੀ ਹੈ ਸਾਨੂੰ ਜਿਹੜੀ ਸਰਦਾਰ ਫੌਜਾ ਸਿੰਘ ਦੀ ਜਿਹੜੀ ਅਨਫੋਰਚੂਨੇਟਲੀ ਡੈਥ ਹੋਈ ਹੈ ਉਹਦੇ ਵਿੱਚ ਸਾਨੂੰ ਅਫਸੋਸ ਹੈ ਜਿਹੜਾ ਹੈ ਕਿ ਜਿਸ ਤਰੀਕੇ ਦੀ ਸ਼ਖਸੀਅਤ ਸਰਦਾਰ ਫੌਜਾ ਸਿੰਘ ਨੇ ਕਮਾਈ ਹੈ ਉਹਨਾਂ ਦੇ ਅੰਤ ਸਮੇਂ ਦੇ ਵਿੱਚ ਜਿਹੜੀ ਹੈਗੀ ਹੈ ਇਸ ਤਰੀਕੇ ਨਾਲ ਜਿਹੜੀ ਹੈਗੀ ਉਹਨਾਂ ਦੀ ਜਾਨ ਐਕਸੀਡੈਂਟ ਦਾ ਰੋਡ ਐਕਸੀਡੈਂਟ ਦੇ ਵਿੱਚ ਨਹੀਂ ਜਾਣੀ ਚਾਹੀਦੀ ਪਰ ਫਿਰ ਵੀ ਅਸੀਂ ਆਪਣੀ ਜਿਹੜੀ ਸਾਡੀ ਪੁਲਿਸ ਦੀ ਡਿਊਟੀ ਹੈਗੀ ਆ ਮੁਕਦਮਾ ਦਰਜ ਕਰਕੇ ਉਹਨੂੰ ਤਫਤੀਸ਼ ਕਰਕੇ ਤੇ ਦੋਸ਼ੀ ਨੂੰ ਅਰੈਸਟ ਕਰਨਾ ਉਹ ਅਸੀਂ ਮੁਕੰਮਲ ਕੀਤਾ ਹੈ